Hello everyone, welcome to A.R collection. ਅੱਜ ਆਪਾਂ ਤੁਹਾਡੇ ਲਈ ਜਿੰਨੀ ਵੀ ਕਲੈਕਸ਼ਨ ਲੈ ਕੇ ਆਏ ਆ, ਇਹ ਦੀਵਾਲੀ ਦੀ ਬਹੁਤ ਹੀ ਵਧੀਆ handwork ਵਾਲੀ ਕਲੈਕਸ਼ਨ ਆ। ਆਪਾਂ ਤੁਹਾਨੂੰ ਸਾਰੇ ਸੂਟ ਖੋਲ ਕੇ ਦਿਖਾਵਾਂਗੇ, ਨਾਲ ਨਾਲ ਆਪਾਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਵੀ ਦੱਸਾਂਗੇ, ਕਿਹੜੇ ਫੈਬਰਿਕ ਦੇ ਉੱਪਰ ਕਿਹੜਾ ਸੂਟ ਆ, ਕਿਸ ਤਰ੍ਹਾਂ ਦੀ embroidery ਹੋਈ ਹੈ, ਸਾਰੀ ਆਪਾਂ ਤੁਹਾਨੂੰ ਪੂਰੀ ਡਿਟੇਲ ਵਿੱਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਔਰ ਜਿਹੜਾ ਵੀ ਸੂਟ ਤੁਹਾਨੂੰ ਵਿੱਚੋਂ ਇਹਨਾਂ ਦੇ ਪਸੰਦ ਆ, ਉਹਨਾਂ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਨੰਬਰ ਦੇ ਉੱਪਰ ਸ਼ੇਅਰ ਕਰੋ। ਔਰ ਆਰਡਰ ਤੁਹਾਨੂੰ ਇਸ ਦਾ ਆਨਲਾਈਨ ਬੁਕਿੰਗ ਕਰਨੀ ਪਏਗੀ, ਆਨਲਾਈਨ ਪੇਮੈਂਟ ਹੋਏਗੀ। 3 ਤੋਂ 4 ਦਿਨ ਦੇ ਵਿੱਚ ਵਿੱਚ ਪਾਰਸਲ ਮਿਲ ਜਾਂਦਾ ਹੈ। ਫ੍ਰੀ ਸ਼ਿਪਿੰਗ ਹੈ, ਕੋਈ ਵੀ ਐਕਸਟਰਾ ਚਾਰਜੇਸ ਨਹੀਂ ਹੈ ਸ਼ਿਪਿੰਗ ਦੇ। ਔਰ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਬਹੁਤ ਹੀ ਪਿਆਰੇ ਪਿਆਰੇ ਸੂਟ ਲੈ ਕੇ ਆਏ ਆ handwork ਵਾਲੇ, ਕਲਰ ਬਹੁਤ ਹੀ ਪਿਆਰੇ ਆ। ਫਸਟ ਕਲਰ ਪਿੰਕ, ਇਸ ਤਰ੍ਹਾਂ ਟਾਈ ਐਂਡ ਡਾਈ ਦੇ ਵਿੱਚ ਪਿੰਕ ਆਏਗਾ। embroidery ਚੈੱਕ ਕਰੋ ਜੀ, ਬਹੁਤ ਹੀ ਸੋਹਣੀ embroidery ਹੋਈ ਹੈ। ਬਹੁਤ ਹੀ ਸੋਹਣਾ ਆਰੀ ਵਰਕ, ਥ੍ਰੈਡ ਵਰਕ ਦੇ ਨਾਲ ਪੂਰੇ ਫਰੰਟ ਦੇ ਉੱਪਰ ਵਰਕ ਆਏਗਾ। ਕਲਰ ਬਹੁਤ ਹੀ ਪਿਆਰਾ ਆ। ਬਾਟਮ ਆਏਗੀ ਜੀ ਨੈਚੁਰਲ ਕਰੇਪ ਦੀ, ਔਰਗੈਂਜ਼ਾ ਫੈਬਰਿਕ ਹੈ ਜੀ। ਸ਼ਰਟ ਦਾ ਫੈਬਰਿਕ ਜਿਹੜਾ ਹੈ ਔਰਗੈਂਜ਼ਾ ਹੈ। ਦੁਪੱਟੇ ਬਹੁਤ ਹੀ ਪਿਆਰੇ ਆ ਸਾਰਿਆਂ ਦੇ ਨਾਲ, ਦੁਪੱਟੇ ਵੱਡੇ ਖੁੱਲੇ ਦੁਪੱਟੇ ਬਣੇ ਹੋਏ ਆ, ਔਰਗੈਂਜ਼ਾ ਦਾ ਹੀ ਦੁਪੱਟਾ ਆਏਗਾ ਜੀ। ਬਹੁਤ ਹੀ ਪਿਆਰਾ ਸੂਟ ਆ, ਸਿੰਗਲ ਸ਼ੇਡ ਆਈ ਹੈ ਇਸ ਦੇ ਵਿੱਚ, ਟਾਈ ਐਂਡ ਡਾਈ ਦੇ ਵਿੱਚ। ਪ੍ਰਾਈਸ ਰਹੇਗਾ ਜੀ ਇਸ ਦਾ 2100। ਇਸ ਦਾ ਪ੍ਰਾਈਸ ਰਹੇਗਾ ਜੀ 2100। ਬਹੁਤ ਹੀ ਪਿਆਰਾ ਸੂਟ ਹੈ ਜੀ ਔਰਗੈਂਜ਼ਾ ਦੇ ਵਿੱਚ। ਇਸ ਸੂਟ ਨੂੰ ਬੁੱਕ ਕਰਨ ਦੇ ਲਈ ਤੁਸੀਂ ਸਕਰੀਨਸ਼ਾਟ ਲੈ ਕੇ, ਮੇਰਾ ਨੰਬਰ ਸਕਰੀਨ ਦੇ ਉੱਪਰ ਆਇਆ ਹੈ, ਉਸ ਦੇ ਉੱਪਰ ਤੁਸੀਂ ਮੈਨੂੰ ਆਪਣੇ WhatsApp ਦੇ ਉੱਪਰ ਫੋਟੋ ਭੇਜਣੀ ਹੈ, ਠੀਕ ਹੈ ਜੀ। ਨੈਕਸਟ, ਸਾਰੇ ਅਲੱਗ-ਅਲੱਗ ਆਉਣਗੇ ਬੁਟੀਕ ਆਈਟਮਸ, ਫੈਬਰਿਕ ਵੀ ਸਭ ਦਾ ਅਲੱਗ ਹੋਏਗਾ, ਪ੍ਰਾਈਸ ਵੀ ਅਲੱਗ ਹੋਏਗਾ, embroidery ਵੀ ਅਲੱਗ ਹੋਏਗੀ। ਨੈਕਸਟ ਸੈਮੀ ਸਟਿਚ ਦੇ ਵਿੱਚ, ਟਾਈ ਐਂਡ ਡਾਈ ਦੇ ਵਿੱਚ, ਸ਼ਿਮਰ ਦੇ ਵਿੱਚ ਪੀਸ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈ। ਨੈਕ ਲਾਈਨ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਨੈਕ ਤੇ ਬਣਿਆ ਹੋਇਆ ਜੀ ਔਰ ਬਹੁਤ ਹੀ ਸੋਹਣਾ ਇਸ ਦੇ ਘੇਰੇ ਤੇ, ਇਸ ਤਰ੍ਹਾਂ ਘੇਰੇ ਤੇ ਫਲਾਵਰ ਆਉਣਗੇ। ਪੂਰਾ ਮੋਤੀ ਵਰਕ ਹੋਇਆ ਜੀ, ਵਿੱਚ ਮੋਤੀ ਲੱਗੇ ਹੋਏ ਆ, ਵਿੱਚ ਇਸ ਦੇ ਸਿੱਪੀ ਲੱਗੀ ਹੋਈ ਆ, ਵਿੱਚ ਇਸ ਦੇ ਕੱਟਦਾਣੇ ਦਾ ਵਰਕ ਹੈ, ਕੱਟਦਾਣੇ ਦਾ ਪੂਰਾ ਬਹੁਤ ਹੀ ਸੋਹਣਾ ਵਰਕ ਹੋਇਆ ਜੀ। ਕਲਰ ਸ਼ੇਡ ਬਹੁਤ ਹੀ ਪਿਆਰੀ ਆ, ਮਹਿੰਦੀ ਗ੍ਰੀਨ ਜਿਹਾ ਕਲਰ ਹੈ ਜੀ। ਸ਼ੰਟੂਨ ਦੀ ਬਾਟਮ ਆਏਗੀ। ਬਹੁਤ ਹੀ ਸੋਹਣਾ ਗਰਲਿਸ਼ ਪੀਸ ਹੈ ਜੀ। ਦੁਪੱਟਾ ਬਹੁਤ ਹੀ ਸੋਹਣਾ ਗਰਲਿਸ਼ ਦੁਪੱਟਾ ਹੈ ਜੀ, ਬਨਾਰਸੀ ਦੁਪੱਟਾ ਬਣਿਆ ਹੋਇਆ ਇਸ ਦੇ ਨਾਲ। ਰੇਂਜ ਰਹੇਗੀ ਜੀ ਇਸ ਦੀ 2000। ਨੈਕਸਟ ਇੱਕ ਬਹੁਤ ਹੀ ਸੋਹਣੀ ਆਈਟਮ, ਬਹੁਤ ਹੀ ਸੋਹਣਾ ਫੈਬਰਿਕ, ਬਿਲਕੁਲ ਅਲੱਗ ਫੈਬਰਿਕ ਦੇ ਉੱਪਰ ਲੈ ਕੇ ਆਏ ਆ।
ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਸ਼ਿਮਰ ਔਰਗੈਂਜ਼ਾ ਦਾ ਫੈਬਰਿਕ ਹੈ ਜੀ, ਲਾਈਨਾਂ ਵਾਲਾ ਫੈਬਰਿਕ ਹੈ। ਆਪਾਂ ਤੁਹਾਨੂੰ ਪਹਿਲਾਂ ਫੈਬਰਿਕ ਚੈੱਕ ਕਰਾਉਂਦੇ ਹਾਂ। ਇਸ ਤਰ੍ਹਾਂ ਲਾਈਨਾਂ ਆਏਗੀਆਂ, ਬਹੁਤ ਹੀ ਸੋਹਣਾ ਗੋਲਡਨ ਸ਼ਾਈਨ ਕਰਦਾ ਜੀ। ਔਰ ਨੈਕ ਦੇ ਉੱਪਰ ਇਸ ਦੇ ਪੂਰਾ handwork ਆਏਗਾ। ਚੈੱਕ ਕਰੋ ਜੀ, ਇਸ ਤਰੀਕੇ ਦਾ ਪੂਰਾ ਇਸ ਦਾ ਫਰੰਟ ਆਏਗਾ, ਸਾਈਡ ਤੇ ਬਾਹਾਂ ਦਿੱਤੀਆਂ ਹੋਈਆਂ ਜੀ। ਠੀਕ ਹੈ ਜੀ। ਬਾਟਮ ਆਏਗੀ ਜੀ ਸ਼ੰਟੂਨ ਦੀ। ਬਹੁਤ ਹੀ ਸੋਹਣਾ ਵਾਈਨ ਕਲਰ ਹੈ ਜੀ, ਚੈੱਕ ਕਰੋ ਕਲਰ। ਬਹੁਤ ਹੀ ਸੋਹਣੇ ਬਨਾਰਸੀ ਦੁਪੱਟੇ ਆਏ ਆ ਇਹਨਾਂ ਦੇ ਨਾਲ। ਦੁਪੱਟੇ ਚੈੱਕ ਕਰੋ, ਬਹੁਤ ਹੀ ਸੋਹਣੇ ਗਰਲਿਸ਼ ਪੀਸ ਆ। ਦੀਵਾਲੀ ਦੀ ਕਲੈਕਸ਼ਨ ਆ ਗਈ ਹੈ ਜੀ ਆਪਣੇ ਕੋਲ ਔਰ ਕਲਰ ਬਹੁਤ ਹੀ ਪਿਆਰੇ ਆਏ ਆ। ਬਹੁਤ ਹੀ ਸੋਹਣਾ ਵਾਈਨ ਜਿਹੀ ਸ਼ੇਡ ਹੈ ਜੀ, ਆਨੀਅਨ ਜਿਹੀ ਸ਼ੇਡ, ਵਾਈਨ ਜਿਹੀ ਸ਼ੇਡ ਹੈ ਜੀ, ਬਹੁਤ ਹੀ ਪਿਆਰਾ। ਪ੍ਰਾਈਸ ਰਹੇਗਾ ਜੀ 2500। ਨੈਕਸਟ ਇੱਕ ਹੋਰ ਬਹੁਤ ਹੀ ਪਿਆਰਾ ਆਈਟਮ। ਜਿੰਨੇ ਵੀ ਇਹ ਸੂਟ ਆਏ ਆ, ਸਾਰੇ ਹੀ ਬਹੁਤ ਹੀ ਇੱਕ ਤੋਂ ਇੱਕ ਅਲੱਗ ਤੋਂ ਅਲੱਗ ਸ਼ੇਡ ਆਪਾਂ ਲੈ ਕੇ ਆਏ ਆ, ਅਲੱਗ ਤੋਂ ਅਲੱਗ ਫੈਬਰਿਕ ਆਏਗਾ। ਕੱਪੜਾ ਬਹੁਤ ਹੀ ਪਿਆਰਾ ਜੀ। ਨੈਕਸਟ ਔਰਗੈਂਜ਼ਾ ਦੇ ਵਿੱਚ ਸਾਟਨ ਔਰਗੈਂਜ਼ਾ ਦਾ ਪੀਸ ਹੈ ਜੀ। ਚੈੱਕ ਕਰੋ ਜੀ, ਸੈਲਫ ਜਿਹੀ ਸ਼ੇਡ ਹੈ ਜੀ ਇਸ ਦੇ ਵਿੱਚ, ਸੈਲਫ ਪ੍ਰਿੰਟ ਇਸ ਤਰ੍ਹਾਂ ਸਾਟਨ ਔਰਗੈਂਜ਼ਾ। ਨੈਕ ਲਾਈਨ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ ਮੋਤੀ ਵਰਕ ਦੇ ਨਾਲ। ਪੂਰੇ ਫਰੰਟ ਦੇ ਉੱਪਰ ਔਰ ਨੈਕ ਦੇ ਉੱਪਰ ਹੈਵੀ ਵਰਕ ਹੋਇਆ ਹੈ ਔਰ ਪੂਰੇ ਫਰੰਟ ਦੇ ਉੱਪਰ ਇਸ ਤਰ੍ਹਾਂ ਵਰਕ ਆਏਗਾ ਔਰ ਘੇਰੇ ਤੇ ਇਸ ਤਰ੍ਹਾਂ ਵਰਕ ਆਏਗਾ, ਇਸ ਤਰ੍ਹਾਂ ਘੇਰੇ ਤੇ ਵਰਕ ਆਏਗਾ। ਬਹੁਤ ਹੀ ਸੋਹਣਾ ਪੀਸ ਹੈ ਜੀ। ਕਲਰ ਬਹੁਤ ਹੀ ਸੋਹਣਾ ਮਸਟਰਡ ਜਿਹੀ ਸ਼ੇਡ ਦੇ ਵਿੱਚ। ਸ਼ੰਟੂਨ ਦੀ ਬਾਟਮ ਰਹੇਗੀ ਜੀ ਨਾਲ ਇਸਦੇ। ਇਸ ਦੇ ਨਾਲ ਇਹ ਬਹੁਤ ਹੀ ਸੋਹਣਾ ਬਰਬਰੀ ਦਾ ਦੁਪੱਟਾ ਰਹੇਗਾ। ਬਰਬਰੀ ਚੈੱਕ ਦੇ ਵਿੱਚ ਇਸਦਾ ਦੁਪੱਟਾ ਆਇਆ ਜੀ, ਬਹੁਤ ਹੀ ਸੋਹਣਾ ਪ੍ਰਿੰਟਡ ਦੁਪੱਟਾ ਆਏਗਾ ਇਸ ਤਰ੍ਹਾਂ। ਠੀਕ ਹੈ ਜੀ, ਬਹੁਤ ਹੀ ਪਿਆਰਾ ਪੀਸ ਹੈ। ਪ੍ਰਾਈਸ ਰਹੇਗਾ ਜੀ ਇਸ ਦਾ 2400। ਨੈਕਸਟ ਇਸ ਦੇ ਵਿੱਚ ਇੱਕ ਬਹੁਤ ਹੀ ਸੋਹਣੀ ਆਈਟਮ ਲੈ ਕੇ ਆਏ ਆਪਾਂ ਤੁਹਾਡੇ ਲਈ ਜੈਪੁਰੀ ਦੇ ਵਿੱਚ। ਪਹਿਲਾਂ ਕਲਰ ਚੈੱਕ ਕਰੋ ਜੀ ਇਸ ਦਾ, ਬਹੁਤ ਹੀ ਸੋਹਣਾ ਕਲਰ, ਕਲਰ ਕੰਟਰਾਸਟ ਦੇਖੋ, ਬਹੁਤ ਹੀ ਪਿਆਰਾ ਮਸਟਰਡ ਸ਼ੇਡ ਦੇ ਵਿੱਚ, ਬਿਲਕੁਲ ਅਲੱਗ ਜਿਹੀ ਚੀਜ਼ ਹੈ ਜੀ। ਬਹੁਤ ਹੀ ਸੋਹਣਾ ਬਨਾਰਸੀ ਪੀਸ, ਸਿਰਫ ਨੈਕ ਬਣਿਆ ਹੋਇਆ ਆ। ਬਹੁਤ ਹੀ ਸੋਹਣਾ ਬਨਾਰਸੀ ਖੀਨ ਖਾਬ ਕਹਿ ਸਕਦੇ ਹੋ ਜੀ। ਚੈੱਕ ਕਰੋ ਜੀ, ਬਨਾਰਸੀ ਖੀਨ ਖਾਬ ਚੈੱਕ ਕਰੋ, ਮਸਟਰਡ ਸ਼ੇਡ ਦੇ ਵਿੱਚ ਸਿਰਫ ਨੈਕ ਤੇ ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਵਰਕ ਆਏਗਾ। ਠੀਕ ਹੈ ਜੀ, ਬੈਕ ਤੇ ਪਲੇਨ ਆਏਗਾ ਜੀ।
ਔਰ ਹੁਣ ਆਪਾਂ ਤੁਹਾਨੂੰ ਇਸ ਦੀ ਬਾਜੂ ਚੈੱਕ ਕਰਾਉਂਦੇ ਆ। ਇਹ ਚੈੱਕ ਕਰੋ, ਇਸ ਦੀ ਬਾਜੂ ਤੇ ਆਏਗਾ। ਤੁਸੀਂ ਇਸ ਨੂੰ ਹਾਫ ਬਾਜੂ ਬਣਾ ਸਕਦੇ ਹੋ, ਪੌਣੀ ਬਾਜੂ ਬਣਾ ਸਕਦੇ ਹੋ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੁੰਦਾ ਆ। ਸ਼ੰਟੂਨ ਦੀ ਬਾਟਮ ਆਏਗੀ ਔਰ ਇਸ ਦੇ ਨਾਲ ਬਨਾਰਸੀ ਦੁਪੱਟਾ। ਹਰ ਸੀਜ਼ਨ ਦੇ ਵਿੱਚ ਇਹ ਸੂਟ ਆਉਂਦੇ ਆ, ਹਰ ਸਾਲ ਇਹ ਸੂਟ ਆਉਂਦੇ ਆ। ਇਹ ਕਦੀ ਵੀ ਇਹਨਾਂ ਦਾ ਸੀਜ਼ਨ, ਇਹਨਾਂ ਦਾ fashion ਜਾਂਦਾ ਨਹੀਂ ਹੈ। ਠੀਕ ਹੈ ਜੀ। ਬਹੁਤ ਹੀ ਪਿਆਰੀ ਆਪਾਂ ਸ਼ੇਡ ਲੈ ਕੇ ਆਏ ਆ ਇਸ ਦੇ ਵਿੱਚ, ਮਸਟਰਡ ਜਿਹੀ ਸ਼ੇਡ ਹੈ ਜੀ। ਪ੍ਰਾਈਸ ਰਹੇਗਾ ਜੀ ਇਸ ਦਾ 2500। ਨੈਕਸਟ ਇੱਕ ਹੋਰ ਚੀਜ਼ ਲੈ ਕੇ ਆਏ ਆ, handwork, ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ ਇਸ ਦਾ, ਪੋਟਲੀ ਬਟਨ ਲੱਗੇ ਹੋਏ ਆ ਇਸ ਦੇ ਉੱਪਰ। ਇਸ ਦੇ ਵਿੱਚ ਚਾਰ ਸ਼ੇਡ ਆਉਣਗੇ, ਚਾਰੋਂ ਇੰਗਲਿਸ਼ ਕਲਰ ਆਏ ਆ। ਇਹ ਚੈੱਕ ਕਰੋ ਜੀ, ਇਸ ਦਾ ਨੈਕ ਚੈੱਕ ਕਰੋ ਜੀ, ਸਭ ਤੋਂ ਪਿਆਰੀ ਇਸ ਦੀ ਨੈਕ ਬਣੀ ਹੋਈ ਹੈ। ਇਸ ਤਰ੍ਹਾਂ ਨੈਕ ਦੇ ਉੱਪਰ handwork ਆਏਗਾ, ਵਿੱਚ ਇਸ ਤਰ੍ਹਾਂ ਬਟਨ ਆਏਗੇ। ਬਹੁਤ ਹੀ ਸੋਹਣਾ ਜੀ, ਲਾਈਟ ਜਿਹਾ ਲਵੈਂਡਰ ਕਲਰ ਹੈ ਜੀ। ਘੇਰੇ ਤੇ ਇਸ ਤਰ੍ਹਾਂ ਲੈਸ ਵਰਕ ਆਏਗਾ, ਬਹੁਤ ਹੀ ਪਿਆਰਾ। ਬਾਟਮ ਸ਼ੰਟੂਨ ਦੀ ਆਏਗੀ, ਡਿਜ਼ਾਈਨਰ ਦੁਪੱਟਾ ਆਉਣਗੇ ਇਹਨਾਂ ਦੇ ਨਾਲ। ਇਹ ਦੇਖੋ ਦੁਪੱਟੇ, ਇਸ ਤਰ੍ਹਾਂ ਦੁਪੱਟੇ ਬਣੇ ਹੋਏ ਆ, ਬਹੁਤ ਹੀ ਪਿਆਰੇ ਦੁਪੱਟੇ ਆ। ਪ੍ਰਾਈਸ ਰਹੇਗਾ ਜੀ ਇਸ ਦਾ 3000। ਬਹੁਤ ਹੀ ਪਿਆਰੀ ਚੀਜ਼ ਹੈ। ਇਸ ਦੇ ਆਪਾਂ ਤੁਹਾਨੂੰ ਸਾਰੇ ਕਲਰ ਚੈੱਕ ਕਰਾਉਣੇ ਆ। ਨੈਕਸਟ ਇਸ ਦੇ ਵਿੱਚ ਆ ਗਿਆ ਲਾਈਟ ਜਿਹਾ ਬਰਾਊਨ ਸ਼ੇਡ। ਸਾਰੇ ਸ਼ੇਡ ਇਸ ਦੇ ਬਹੁਤ ਹੀ ਸੋਹਣੇ ਆਏ ਆ। ਚੈੱਕ ਕਰੋ, ਨੈਕ ਲਾਈਨ ਇਸ ਦੀ ਬਹੁਤ ਹੀ ਪਿਆਰੀ ਬਣੀ ਹੋਈ ਹੈ ਔਰ ਜਿਹੜਾ ਕੱਪੜਾ ਆ ਉਹਨੂੰ ਤੁਸੀਂ ਦੇਖ ਸਕਦੇ ਹੋ, ਸੈਲਫ ਦੇ ਵਿੱਚ ਇਸ ਤਰ੍ਹਾਂ ਆਇਆ ਆ। ਇਸ ਤਰ੍ਹਾਂ ਕੱਪੜਾ ਰਹੇਗਾ ਸ਼ਰਟ ਦਾ। ਬਾਟਮ ਆਏਗੀ ਜੀ ਸ਼ੰਟੂਨ ਦੀ ਔਰ ਦੁਪੱਟੇ ਡਿਜ਼ਾਈਨਰ ਆਉਣਗੇ। ਚੈੱਕ ਕਰੋ ਦੁਪੱਟੇ, ਬਹੁਤ ਹੀ ਪਿਆਰੇ ਦੁਪੱਟੇ ਆ ਇਹਨਾਂ ਦੇ ਨਾਲ ਇਸ ਤਰ੍ਹਾਂ ਦੇ ਬਣੇ ਹੋਏ। ਕਲਰ ਇਸ ਦੇ ਵਿੱਚ ਚਾਰ ਆਉਣਗੇ। ਇਹਦਾ ਦੂਸਰਾ ਕਲਰ ਸੀ। ਨੈਕਸਟ ਆਪਣੇ ਕੋਲ ਆ ਗਿਆ ਇੱਕ ਬਹੁਤ ਹੀ ਸੋਹਣਾ ਇਲਾਇਚੀ ਕਲਰ। ਇਲਾਇਚੀ ਕਲਰ ਬਹੁਤ ਹੀ ਪਿਆਰਾ।
ਸੇਮ ਇਸੇ ਤਰ੍ਹਾਂ ਬਣਿਆ ਹੋਇਆ ਜੀ। ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਾਉਣੇ ਆ ਸਾਰੇ ਪੀਸ। ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ। ਇਹ ਸਾਰੇ ਇੰਗਲਿਸ਼ ਕਲਰ ਦੇ ਵਿੱਚ ਇਹ ਡਿਜ਼ਾਈਨ ਆਇਆ। ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ, ਬਹੁਤ ਸੋਹਣਾ ਬਣ ਕੇ ਪੀਸ ਤਿਆਰ ਹੁੰਦਾ ਹੈ। ਇਸ ਤਰ੍ਹਾਂ ਇਸ ਦਾ ਬਨਾਰਸੀ ਦੁਪੱਟਾ ਰਹੇਗਾ। ਨੈਕਸਟ ਇਸ ਦੇ ਵਿੱਚ ਜਿਹੜੀ ਸ਼ੇਡ ਆਈ ਹੈ, ਗ੍ਰੇ ਸ਼ੇਡ ਆਈ ਹੈ ਜੀ। ਬਹੁਤ ਹੀ ਸੋਹਣੀ ਗ੍ਰੇ ਸ਼ੇਡ ਆਈ ਹੈ ਇਸ ਦੇ ਵਿੱਚ। ਚੈੱਕ ਕਰੋ, ਬਹੁਤ ਹੀ ਸੋਹਣਾ ਗ੍ਰੇ ਸ਼ੇਡ ਦੇ ਵਿੱਚ ਆਇਆ ਜੀ ਇਹ ਪੀਸ। ਇਸ ਦੇ ਨਾਲ ਇਸ ਦਾ ਬਹੁਤ ਹੀ ਸੋਹਣਾ ਬਨਾਰਸੀ ਦੁਪੱਟੇ ਦੇ ਨਾਲ ਕੰਟਰਾਸਟ ਆਇਆ ਜੀ। ਬਹੁਤ ਹੀ ਸੋਹਣਾ ਦੁਪੱਟਾ ਬਣਿਆ ਹੋਇਆ। ਬਾਟਮ ਦਾ ਕੱਪੜਾ ਬਹੁਤ ਪਿਆਰਾ ਆ। ਲਾਈਨਿੰਗ ਸਭ ਦੇ ਵਿੱਚ ਲੱਗੇਗੀ, ਫੁੱਲ ਲਾਈਨਿੰਗ ਦੇ ਨਾਲ ਸੂਟ ਤਿਆਰ ਹੋਣਗੇ। ਨੈਕਸਟ ਆਪਣੇ ਕੋਲ ਇੱਕ ਹੋਰ ਸ਼ੇਡ ਆ ਗਈ ਜੀ, ਸ਼ਿਮਰ ਔਰਗੈਂਜ਼ਾ ਦੇ ਵਿੱਚ। ਇਹ ਚੈੱਕ ਕਰੋ ਜੀ, ਕਲਰ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਪਰਪਲ ਜਿਹਾ ਕਲਰ ਹੈ ਜੀ ਔਰ ਗੋਲਡਨ ਸ਼ੇਡ ਮਾਰ ਰਿਹਾ ਹੈ ਪਰਪਲ ਕਲਰ, ਸ਼ਿਮਰ ਔਰਗੈਂਜ਼ਾ। ਇਸ ਤਰ੍ਹਾਂ ਲਾਈਨਾਂ ਦੇ ਵਿੱਚ। ਫੈਬਰਿਕ ਚੈੱਕ ਕਰੋ ਜੀ, ਫੈਬਰਿਕ ਨੂੰ ਪੂਰਾ ਧਿਆਨ ਨਾਲ ਦੇਖੋ, ਬਹੁਤ ਹੀ ਪਿਆਰਾ ਫੈਬਰਿਕ ਆ ਔਰ ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ। ਬਹੁਤ ਪਿਆਰਾ ਸੂਟ ਆ, ਸਿੰਪਲ ਜਿਹਾ, ਸਿੰਪਲ ਸੋਬਰ ਸੂਟ ਹੈ ਜੀ। ਬਾਟਮ ਆਏਗੀ ਸ਼ੰਟੂਨ ਦੀ, ਦੁਪੱਟੇ ਬਨਾਰਸੀ ਆਉਣਗੇ ਇਹਨਾਂ ਦੇ ਨਾਲ। ਦੁਪੱਟੇ ਚੈੱਕ ਕਰੋ ਜੀ ਨਾਲ ਦੀ ਨਾਲ। ਬਹੁਤ ਹੀ ਸੋਹਣਾ ਗਰਲਿਸ਼ ਪੀਸ ਬਣਿਆ ਹੋਇਆ ਜੀ। ਪ੍ਰਾਈਸ ਰਹੇਗਾ ਜੀ 2500। ਨੈਕਸਟ ਇਸ ਦੇ ਵਿੱਚ ਬਹੁਤ ਹੀ ਪਿਆਰਾ ਸ਼ੇਡ ਆਇਆ ਜੀ। ਇਹ ਵੀ ਬਹੁਤ ਹੀ ਪਿਆਰਾ ਸ਼ੇਡ ਹੈ ਜੀ, ਚੈੱਕ ਕਰੋ। ਲਾਈਟ ਜਿਹਾ ਗ੍ਰੀਨ ਕਲਰ ਦੇ ਉੱਪਰ ਬਣਿਆ ਹੋਇਆ ਜੀ। ਫੈਬਰਿਕ ਬਹੁਤ ਹੀ ਪਿਆਰਾ ਆ, ਬਹੁਤ ਸੋਹਣਾ ਲੱਗੇਗਾ ਬਣਿਆ ਹੋਇਆ। ਸ਼ੰਟੂਨ ਦੀ ਬਾਟਮ ਅਗੇਨ ਬਨਾਰਸੀ ਦੁਪੱਟੇ ਦੇ ਨਾਲ 2500 ਦੀ ਰੇਂਜ ਦੇ ਵਿੱਚ। ਸਕਰੀਨਸ਼ਾਟ ਲਈ ਚੱਲੋ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਦੇ ਉੱਪਰ ਫੋਟੋ ਭੇਜੋ ਔਰ ਆਪਣੀ ਬੁਕਿੰਗ ਕਰੋ। ਆਨਲਾਈਨ ਪੇਮੈਂਟ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ। ਨੈਕਸਟ ਬਹੁਤ ਹੀ ਅਲੱਗ ਜਿਹੀ ਚੀਜ਼ ਲੈ ਕੇ ਆਏ ਹਾਂ। ਜਿਨ੍ਹਾਂ ਨੂੰ ਕੰਟਰਾਸਟ ਦੇ ਵਿੱਚ ਸੂਟ ਚਾਹੀਦਾ ਉਹਨਾਂ ਲਈ ਤਾਂ ਬੈਸਟ ਹੈ ਜੀ। ਬਹੁਤ ਹੀ ਸੋਹਣਾ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ, ਗੋਲਡਨ ਦੇ ਨਾਲ ਰੈੱਡ ਦਾ ਕੰਬੀਨੇਸ਼ਨ, ਗੋਲਡਨ ਵੀ ਨਹੀਂ, ਬਰਾਊਨ ਜਿਹੇ ਸ਼ੇਡ ਦੇ ਨਾਲ ਕਹਿ ਸਕਦੇ ਹਾਂ। ਇਹ ਚੈੱਕ ਕਰੋ, ਇਸ ਤਰ੍ਹਾਂ ਨੈਕ ਆਏਗੀ ਠੀਕ ਹੈ ਜੀ। ਸਾਟਨ ਔਰਗੈਂਜ਼ਾ ਕੱਪੜਾ ਦੱਸ ਦਈਏ, ਸਾਟਨ ਔਰਗੈਂਜ਼ਾ ਹੈ, ਬਹੁਤ ਹੀ ਸੋਹਣਾ ਕੱਪੜਾ ਹੈ ਜੀ, ਬਹੁਤ ਹੀ ਵਧੀਆ ਕੱਪੜਾ ਹੈ। ਔਰ ਬੈਕ ਤੇ ਇਸ ਤਰ੍ਹਾਂ ਫਲਾਵਰ ਆਏਗਾ, ਠੀਕ ਹੈ ਜੀ, ਔਰ ਬਾਜੂ ਤੇ ਵੀ ਫਲਾਵਰ ਆਏਗਾ। ਜਿਹੜਾ ਫਰੰਟ ਦੇ ਉੱਪਰ ਇਸ ਦੇ ਵਰਕ ਹੋਇਆ ਆ, ਦੇਖ ਸਕਦੇ ਹੋ, ਨੈਕ ਤੇ ਵਰਕ, ਬਹੁਤ ਹੀ ਪਿਆਰਾ ਨੈਕ ਤੇ ਵਰਕ ਹੋਇਆ ਆ। ਔਰ ਫਲਾਵਰ ਦੇ ਉੱਪਰ ਵੀ ਪੂਰਾ handwork ਹੋਇਆ ਆ, ਕੱਟਦਾਣਾ ਲੱਗਾ ਹੋਇਆ ਆ ਪੂਰਾ, ਤੁਸੀਂ ਚੈੱਕ ਕਰੋ, ਪੂਰਾ ਬਹੁਤ ਹੀ ਪਿਆਰਾ ਕੱਟਦਾਣੇ ਦਾ ਕੰਮ ਹੋਇਆ ਆ। ਇਸ ਤਰ੍ਹਾਂ ਰੈੱਡ ਦੇ ਵਿੱਚ ਮੋਤੀ ਵਰਕ ਹੋਇਆ ਆ, ਬਹੁਤ ਹੀ ਪਿਆਰਾ ਪੀਸ ਆ। silk ਦੀ ਬਾਟਮ ਆਏਗੀ ਜੀ ਰੈੱਡ ਕਲਰ ਦੀ ਇਸ ਦੇ ਨਾਲ, ਜਿਸ ਤਰ੍ਹਾਂ ਕੰਟਰਾਸਟ ਹੈ ਫਲਾਵਰ ਦਾ ਕਲਰ ਹੈ ਜੋ, ਠੀਕ ਹੈ ਜੀ। ਦੁਪੱਟਾ ਬਹੁਤ ਹੀ ਪਿਆਰਾ ਇਸ ਦਾ ਬਣਿਆ ਹੋਇਆ ਆ, ਸਾਟਨ ਔਰਗੈਂਜ਼ਾ ਦਾ ਹੀ ਦੁਪੱਟਾ ਆਏਗਾ। ਦੁਪੱਟਾ ਬਹੁਤ ਹੀ ਪਿਆਰਾ, ਪੂਰਾ ਵੱਡਾ ਦੁਪੱਟਾ ਬਣਿਆ ਹੋਇਆ ਇਸ ਦਾ, ਚੈੱਕ ਕਰੋ ਇਸ ਤਰ੍ਹਾਂ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਆ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਰਹੇਗਾ ਜੀ ਇਸ ਦਾ 3400। ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ ਆਏ ਆ ਜੀ। ਇਸ ਦੇ ਵਿੱਚ ਇੱਕ ਨੈਕਸਟ ਇੱਕ ਹੋਰ ਕਲਰ ਆਪਾਂ ਲੈ ਕੇ ਆਏ ਆ, ਬਹੁਤ ਹੀ ਸੋਹਣਾ ਪੀਕੌਕ ਕਲਰ। ਇਹ ਪੀਕੌਕ ਕਲਰ ਦੇ ਉੱਪਰ ਵੀ ਬਹੁਤ ਹੀ ਪਿਆਰਾ ਲੱਗਦਾ ਹੈ ਪੀਸ, ਚੈੱਕ ਕਰੋ ਜੀ। ਪੀਕੌਕ ਕਲਰ, ਫਰੋਜ਼ੀ ਕਲਰ ਨਹੀਂ ਹੈ ਜੀ, ਪੀਕੌਕ ਕਲਰ ਹੈ। ਵੀਡੀਓ ਦੇ ਵਿੱਚ ਤੁਹਾਨੂੰ ਅਲੱਗ ਲੱਗ ਸਕਦਾ ਹੈ ਕਲਰ, ਪਰ ਇਹ ਫਰੋਜ਼ੀ ਕਲਰ ਨਹੀਂ ਹੈ, ਪੀਕੌਕ ਕਲਰ ਹੈ। ਬਹੁਤ ਹੀ ਪਿਆਰਾ ਪੀਸ ਹੈ ਜੀ। silk ਦੀ ਬਾਟਮ ਆਏਗੀ, ਦੁਪੱਟਾ ਆਏਗਾ ਬਹੁਤ ਹੀ ਪਿਆਰਾ, ਕਲਰ ਕੰਟਰਾਸਟ ਬਹੁਤ ਹੀ ਪਿਆਰਾ ਜੀ। ਕਲਰ ਕੰਟਰਾਸਟ ਚੈੱਕ ਕਰੋ ਜੀ। ਦੁਪੱਟਾ ਖੁੱਲਾ ਡੁੱਲਾ ਬਣਿਆ ਹੋਇਆ ਹੈ ਜੀ। ਪ੍ਰਾਈਸ 3400। ਨੈਕਸਟ ਇੱਕ ਹੋਰ ਆਪਾਂ ਫੋਟੋ ਵਾਲਾ ਪੀਸ, ਇਹ ਸੇਮ ਫੋਟੋ ਚੈੱਕ ਕਰਾ ਦਿਓ। ਇਹ ਸੇਮ ਦੋਨੋਂ ਕੋਲ ਅਵੇਲੇਬਲ ਆ। ਇਹ ਪੀਸ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਪਿੰਕ ਵਾਲਾ, ਔਰਗੈਂਜ਼ਾ ਦੇ ਉੱਪਰ ਰਹੇਗਾ। ਕਢਾਈ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਕਢਾਈ ਹੋਈ ਹੈ ਉੱਪਰ, ਚੈੱਕ ਕਰੋ, embroidery ਬਹੁਤ ਹੀ ਸਫਾਈ ਨਾਲ ਹੋਈ ਹੈ। ਔਰਗੈਂਜ਼ਾ ਦੇ ਉੱਪਰ ਆਏਗਾ ਜੀ, ਹੌਟ ਪਿੰਕ ਕਲਰ ਦੇ ਵਿੱਚ ਲਾਈਟ ਪਿੰਕ ਇਸ ਤਰ੍ਹਾਂ ਟਾਈ ਐਂਡ ਡਾਈ। ਬਾਜੂ ਤੇ ਵੀ ਵਰਕ ਆਏਗਾ, ਚੈੱਕ ਕਰੋ ਜੀ ਬਾਜੂ ਵਰਕ, ਔਰ ਇਸ ਦੀ ਬਾਟਮ ਤੇ ਵੀ ਵਰਕ ਆਏਗਾ, ਇਸ ਦੀ ਬਾਟਮ ਤੇ ਵੀ ਵਰਕ ਆਏਗਾ ਇਸ ਤਰ੍ਹਾਂ ਪੂਰਾ ਪੌਂਚਿਆਂ ਤੇ ਦੋਨੋਂ ਤੇ ਵਰਕ ਆਏਗਾ। ਦੁਪੱਟਾ ਆਏਗਾ ਜੀ ਔਰਗੈਂਜ਼ਾ ਦਾ, ਇਸ ਤਰ੍ਹਾਂ ਇਸ ਦਾ ਦੁਪੱਟਾ ਆਏਗਾ ਔਰਗੈਂਜ਼ਾ ਦਾ, ਠੀਕ ਹੈ, ਲੈਸ ਵਰਕ ਦੇ ਨਾਲ। ਪ੍ਰਾਈਸ ਰਹੇਗਾ ਜੀ 2600।
ਨੈਕਸਟ ਆਪਣੇ ਕੋਲ ਔਰਗੈਂਜ਼ਾ ਦੇ ਵਿੱਚ ਪੀਸ ਆਏਗਾ ਜੀ, ਆਲ ਓਵਰ ਔਰਗੈਂਜ਼ਾ ਆਏਗਾ। ਚੈੱਕ ਕਰੋ ਜੀ ਵਰਕ, ਵਰਕ ਦੀ ਸਫਾਈ ਚੈੱਕ ਕਰੋ, ਫਿਨਿਸ਼ਿੰਗ ਚੈੱਕ ਕਰੋ। ਇਸ ਤਰ੍ਹਾਂ ਪੂਰਾ ਵਰਕ ਆਏਗਾ ਜੀ। ਇਸ ਦਾ ਫਰੰਟ ਦੇ ਉੱਪਰ ਘੇਰਾ ਬਣਿਆ ਹੋਇਆ, ਫਿਰ ਉੱਪਰ ਇਸ ਤਰ੍ਹਾਂ ਕਲੀਆਂ ਦੇ ਵਿੱਚ ਇਸ ਤਰ੍ਹਾਂ ਵਰਕ ਆਏਗਾ, ਠੀਕ ਹੈ ਜੀ, ਪੂਰੇ ਫਰੰਟ ਦੇ ਉੱਪਰ। ਔਰ ਇਹ ਵਰਕ ਆਏਗਾ ਇਸ ਦੀ ਬਾਜੂ ਤੇ, ਠੀਕ ਹੈ ਜੀ। ਟਾਈ ਐਂਡ ਡਾਈ ਦੁਪੱਟਾ ਆਏਗਾ ਇਸ ਤਰ੍ਹਾਂ, ਇਸ ਤਰ੍ਹਾਂ ਲੈਸ ਲੱਗੀ ਹੋਈ ਹੈ ਜੀ, ਟਾਈ ਐਂਡ ਡਾਈ ਦੁਪੱਟਾ ਆਏਗਾ, ਠੀਕ ਹੈ ਜੀ। ਪ੍ਰਾਈਸ ਰਹੇਗਾ ਜੀ 2200। ਨੈਕਸਟ ਬਰਬਰੀ ਦੇ ਵਿੱਚ ਲੈ ਕੇ ਆਏ ਆ ਬਹੁਤ ਹੀ ਪਿਆਰੇ ਪੀਸ ਚਿਨੋਨ ਦੇ ਦੁਪੱਟਿਆਂ ਦੇ ਨਾਲ ਬਰਬਰੀ ਦੇ ਵਿੱਚ। ਕਲਰ ਚੈੱਕ ਕਰੋ, ਲਾਈਟ ਜਾਂ ਫਰੋਜ਼ੀ ਕਲਰ ਬਰਬਰੀ, ਠੀਕ ਹੈ ਜੀ। ਬਰਬਰੀ ਦੇ ਉੱਪਰ ਕੱਪੜਾ ਚੈੱਕ ਕਰੋ ਪਹਿਲਾਂ, ਇਹ ਚੈੱਕ ਕਰੋ ਬਰਬਰੀ ਜੀ, ਫਲਾਵਰਾਂ ਦੇ ਉੱਪਰ ਮੋਤੀ ਵਰਕ ਹੋਇਆ ਜੀ, ਠੀਕ ਹੈ ਜੀ। ਬਾਟਮ ਰਹੇਗੀ ਜੀ ਉਪਾੜਾ silk ਦੀ, ਉਪਾੜਾ silk ਦੀ ਬਾਟਮ ਹੈ ਜੀ। ਇਸ ਦੇ ਨਾਲ ਚਿਨੋਨ ਦਾ ਦੁਪੱਟਾ ਆਏਗਾ, ਇਹ ਦੁਪੱਟਾ ਚੈੱਕ ਕਰੋ, ਠੀਕ ਹੈ ਜੀ, ਚਿਨੋਨ ਦਾ ਦੁਪੱਟਾ ਆਏਗਾ। ਪ੍ਰਾਈਸ ਰਹੇਗਾ ਜੀ ਇਸ ਦਾ 2900, 2900 ਇਸ ਦਾ ਪ੍ਰਾਈਸ ਰਹੇਗਾ, ਠੀਕ ਹੈ ਜੀ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਖੁੱਲਾ ਡੁੱਲਾ ਦੁਪੱਟਾ ਆ, ਠੀਕ ਹੈ ਜੀ, ਚਿਨੋਨ ਦਾ। ਇਸ ਤਰ੍ਹਾਂ ਉੱਪਰ ਸ਼ਰਟ ਦੇ ਨਾਲ ਦਾ ਇਸ ਤਰ੍ਹਾਂ ਉੱਪਰ ਇਸ ਦੇ ਦੋਨੋਂ ਸਾਈਡਾਂ ਤੇ ਵਰਕ ਆਏਗਾ ਜੀ। ਵਧੀਆ ਲੈਸ ਲੱਗੀ ਹੋਈ ਹੈ, ਵਧੀਆ ਸੂਟ ਹੈ ਜੀ 2900 ਦੇ ਵਿੱਚ। ਕਲਰ ਇਸ ਦੇ ਵਿੱਚ ਆਉਣਗੇ ਜੀ ਤਿੰਨ ਚਾਰ ਕਲਰ ਇਸ ਦੇ ਵਿੱਚ, ਤਿੰਨ ਚਾਰ ਕਲਰ ਅਵੇਲੇਬਲ ਹੈ ਆਪਣੇ ਕੋਲ ਇਸ ਦੇ। ਇਹ ਚੈੱਕ ਕਰੋ ਜੀ, ਇਸ ਦਾ ਨੈਕਸਟ ਕਲਰ ਮਹਿਰੂਨ ਕਲਰ, ਬਹੁਤ ਹੀ ਪਿਆਰਾ। ਇਸ ਦੀ ਬਾਟਮ ਆਏਗੀ ਉਪਾੜਾ silk ਦੀ, ਠੀਕ ਹੈ ਜੀ। ਦੁਪੱਟਾ ਸੇਮ ਚਿਨੋਨ ਦਾ ਹੀ ਦੁਪੱਟਾ ਆ, ਬਹੁਤ ਹੀ ਪਿਆਰਾ ਚੈਰੀ ਜਿਹਾ ਕਲਰ ਹੈ ਜੀ, ਬਹੁਤ ਹੀ ਪਿਆਰਾ, ਡਾਰਕ ਮਹਿਰੂਨ ਨਹੀਂ ਹੈ, ਚੈਰੀ ਕਲਰ ਹੈ, ਠੀਕ ਹੈ ਜੀ, 2900 ਦੇ ਵਿੱਚ। ਨੈਕਸਟ ਇਸ ਦੇ ਵਿੱਚ ਆਏਗਾ ਮਜੰਟਾ ਕਲਰ, ਮਜੰਟਾ ਕਲਰ ਦੇਖੋ, ਚੈੱਕ ਕਰੋ ਜੀ, ਮਜੰਟਾ ਕਲਰ ਬਹੁਤ ਹੀ ਪਿਆਰਾ ਮਜੰਟਾ ਕਲਰ, ਠੀਕ ਹੈ ਜੀ। ਸੇਮ ਇਸ ਦੇ ਨਾਲ ਦੁਪੱਟਾ ਆਏਗਾ ਮਜੰਟਾ ਕਲਰ ਦਾ, ਚਿਨੋਨ ਦਾ ਦੁਪੱਟਾ, 2900 ਪ੍ਰਾਈਸ ਹੈ ਜੀ। ਬਲੈਕ ਕਲਰ ਵਿੱਚ ਵੀ ਅਵੇਲੇਬਲ ਹੈ ਆਪਣੇ ਕੋਲ, ਬਲੈਕ ਕਲਰ ਵਿੱਚ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ।
ਬਰਬਰੀ ਦੀ ਸ਼ਰਟ ਆਏਗੀ, ਉਪਾੜਾ silk ਦੀ ਬਾਟਮ ਆਏਗੀ, ਚਨੋਨ ਦਾ ਦੁਪੱਟਾ ਆਏਗਾ। 2900 ਪ੍ਰਾਈਸ ਰਹੇਗਾ। handwork ਦਾ ਟੱਚ ਹੈ ਜੀ ਪੂਰੇ ਫਰੰਟ ਤੇ, ਠੀਕ ਹੈ ਜੀ। ਸਟੋਨ ਵਰਕ ਹੋਇਆ ਹੈ, ਮੋਤੀ ਵਰਕ ਹੋਇਆ ਹੈ। ਇਹ ਦੇਖੋ ਦੁਪੱਟਾ। ਹੁਣ ਆਪਾਂ ਤੁਹਾਨੂੰ ਨੈਕ ਵਾਲੇ ਸੂਟ ਦਿਖਾਉਣੇ ਆ। ਬਹੁਤ ਹੀ ਪਿਆਰੇ ਔਰਗੈਂਜ਼ਾ ਦੇ ਉੱਪਰ ਆਏ ਆ ਜੀ, ਪ੍ਰਿੰਟਡ ਔਰਗੈਂਜ਼ਾ ਆ, ਜਿਸ ਦੇ ਨੈਕ ਤੇ ਬਹੁਤ ਸੋਹਣਾ ਵਰਕ ਹੋਇਆ ਆ। ਇਹ ਚੈੱਕ ਕਰੋ, ਇਸ ਦੀ ਨੈਕ ਤੇ ਵਰਕ ਆਏਗਾ। ਬਹੁਤ ਹੀ ਪਿਆਰਾ handwork ਹੋਇਆ ਹੈ ਨੈਕ ਦੇ ਉੱਪਰ। ਕਲਰ ਬਹੁਤ ਹੀ ਸੋਹਣਾ ਆ, ਪ੍ਰਿੰਟ ਬਹੁਤ ਹੀ ਸੋਹਣਾ ਜੀ। ਮੋਰ ਪੰਖੀ ਇਸ ਨੂੰ ਕਹਿੰਦੇ ਆ ਜੀ, ਮੋਰ ਪੰਖੀ ਕਲਰ ਹੈ। ਇਸ ਤਰ੍ਹਾਂ ਬਾਟਮ ਤੇ ਵਰਕ ਆਏਗਾ, ਬਾਟਮ ਦੇ ਦੋਨੋਂ ਇਸ ਤਰ੍ਹਾਂ ਪੌਂਚਿਆਂ ਤੇ ਵਰਕ ਆਏਗਾ। ਚੈੱਕ ਕਰੋ ਜੀ ਵਰਕ, ਬਹੁਤ ਹੀ ਸੋਹਣਾ handwork ਹੋਇਆ ਆ ਪੌਂਚਿਆਂ ਤੇ। ਦੁਪੱਟਾ ਆਏਗਾ ਜੀ ਫੁੱਲ ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਆਏਗਾ ਇਸ ਦੇ ਨਾਲ, ਠੀਕ ਹੈ ਜੀ। ਪ੍ਰਾਈਸ ਰਹੇਗਾ ਜੀ ਇਸ ਦਾ 2400, ਪ੍ਰਾਈਸ ਰਹੇਗਾ ਜੀ ਇਸ ਦਾ 2400। ਇਸ ਦੇ ਵਿੱਚ ਨੈਕਸਟ ਕਲਰ ਆਇਆ ਜੀ ਮਹਿੰਦੀ ਕਲਰ, ਬਹੁਤ ਹੀ ਪਿਆਰਾ ਮਹਿੰਦੀ ਕਲਰ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ। ਔਰਗੈਂਜ਼ਾ ਫੈਬਰਿਕ ਹੈ ਜੀ, ਔਰਗੈਂਜ਼ਾ ਫੈਬਰਿਕ ਹੈ, ਪ੍ਰਿੰਟਡ ਫਰੰਟ ਇਸ ਦਾ ਪ੍ਰਿੰਟਡ ਹੈ, ਬੈਕ ਇਸ ਦੀ ਪਲੇਨ ਹੈ, ਠੀਕ ਹੈ ਜੀ। ਬਹੁਤ ਹੀ ਸੋਹਣਾ handwork ਹੋਇਆ ਨੈਕ ਦੇ ਉੱਪਰ, ਬਾਟਮ ਦੇ ਉੱਪਰ ਵੀ ਵਰਕ ਆਏਗਾ। ਇਹ ਚੈੱਕ ਕਰੋ, ਇਸ ਦੀ ਬਾਟਮ ਇਸ ਤਰ੍ਹਾਂ ਵਰਕ ਆਏਗਾ ਜੀ, ਇਸ ਤਰ੍ਹਾਂ ਪੌਂਚੇ ਦੇ ਉੱਪਰ, ਠੀਕ ਹੈ ਜੀ। ਬਾਟਮ ਇਸ ਦੀ ਨੈਚੁਰਲ ਕਰੇਪ ਦੇ ਉੱਪਰ ਹੈ ਜੀ, ਠੀਕ ਹੈ ਜੀ। ਦੁਪੱਟਾ ਆਏਗਾ ਫੁੱਲ ਪਿਓਰ ਦਾ, 2400। ਨੈਕਸਟ ਇਸ ਦੇ ਵਿੱਚ ਕਲਰ ਆਏਗਾ ਜੀ ਆਪਣੇ ਕੋਲ, ਕਲਰ ਆ ਗਿਆ ਰੈੱਡ, ਰੈੱਡ ਕਲਰ ਦੇ ਉੱਪਰ, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਰੈੱਡ ਕਲਰ ਦੇ ਉੱਪਰ, ਬਹੁਤ ਹੀ ਸੋਹਣਾ ਨੈਕ ਤੇ ਵਰਕ, ਪ੍ਰਿੰਟ ਬਹੁਤ ਪਿਆਰੇ ਆਏ ਆ। ਇਸ ਤਰ੍ਹਾਂ ਆਏਗਾ ਬਾਟਮ ਤੇ ਵਰਕ, ਦੁਪੱਟਾ ਆਏਗਾ ਫੁੱਲ ਪਿਓਰ ਦਾ। ਪ੍ਰਾਈਸ ਰਹੇਗਾ ਜੀ 2400। ਸਕਰੀਨਸ਼ਾਟ ਲੈਣਾ ਪੈਣਾ ਤੁਹਾਨੂੰ ਸੂਟ ਬੁੱਕ ਕਰਨ ਦੇ ਲਈ। ਸਕਰੀਨਸ਼ਾਟ ਲੈ ਕੇ ਮੈਨੂੰ WhatsApp ਦੇ ਉੱਪਰ ਸੈਂਡ ਕਰੋ।
ਨੈਕਸਟ ਆਪਣੇ ਕੋਲ ਇੱਕ ਹੋਰ ਆਰਟੀਕਲ ਆਇਆ ਆ, ਔਰਗੈਂਜ਼ਾ ਦੇ ਉੱਪਰ ਹੀ ਆਰਟੀਕਲ ਆਇਆ ਇਹ। ਬਹੁਤ ਹੀ ਸੋਹਣਾ ਚਿੜੀਆਂ ਵਾਲਾ ਸੂਟ ਆ ਜੀ। ਠੀਕ ਹੈ ਜੀ, ਚੈੱਕ ਕਰੋ। ਔਰਗੈਂਜ਼ਾ ਦੇ ਉੱਪਰ ਇਸ ਤਰ੍ਹਾਂ ਇਸ ਦੇ ਨੀਚੇ ਤੱਕ ਲੈਸ ਵਰਕ ਹੋਇਆ ਆ, handwork ਹੋਇਆ ਆ, ਬਾਟਮ ਤੇ ਵਰਕ ਹੋਇਆ ਆ। ਚੈੱਕ ਕਰੋ, ਬਾਟਮ ਤੇ ਵਰਕ ਹੋਇਆ। ਔਰਗੈਂਜ਼ਾ ਦਾ ਦੁਪੱਟਾ ਆਏਗਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੈ ਜੀ ਇਸ ਦੇ ਨਾਲ। ਬਹੁਤ ਹੀ ਪਿਆਰਾ ਕਲਰ ਹੈ ਜੀ, ਮਜੈਂਟਾ ਕਲਰ ਦੇ ਉੱਪਰ ਬਹੁਤ ਹੀ ਪਿਆਰਾ ਸੂਟ ਬਣ ਕੇ ਤਿਆਰ ਹੋਊਗਾ। ਪ੍ਰਾਈਸ ਰਹੇਗਾ ਜੀ ਇਸ ਦਾ 2500। ਇਸ ਦੇ ਵਿੱਚ ਕਲਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਫਰੋਜ਼ੀ ਕਲਰ, ਬਹੁਤ ਹੀ ਪਿਆਰਾ orange colour, ਠੀਕ ਹੈ ਜੀ, orange colour, ਔਰ ਇੱਕ ਇਸ ਦੇ ਵਿੱਚ ਬਹੁਤ ਹੀ ਪਿਆਰਾ ਬਲੈਕ ਕਲਰ 2500 ਦੇ ਵਿੱਚ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਆਰਡਰ ਕਰਨਾ, ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਲੇ ਤੱਕ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਨੈਕਸਟ ਵੀਡੀਓ ਦੇ ਵਿੱਚ ਆਪਾਂ ਹੋਰ ਬਹੁਤ ਹੀ ਪਿਆਰੇ ਪਿਆਰੇ ਸੂਟ ਲੈ ਕੇ ਆਵਾਂਗੇ ਤੁਹਾਡੇ ਲਈ। Thank you.